ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube ਚੈਨਲ RK ਚਹਲ ਪੰਜਾਬੀ ਵਿਰਸਤੇ। ਆਪਾਂ ਤੁਹਾਡੇ ਲਈ ਬਹੁਤ ਹੀ ਸੁਣੀ ਕਹਾਣੀ ਲੈ ਕੇ ਹਾਜ਼ਰ ਹੋਏ ਆਂ। ਕਹਾਣੀਕਾਰ ਅਸ਼ੋਕ ਵਸ਼ਿਸ਼ਠ ਦੀ ਕਲਮ ਤੋਂ ਪੰਜਾਬੀ ਕਹਾਣੀ ਇੱਕ ਟੁੱਟਾ ਜੰਨਤ। ਬਹੁਤ ਹੀ ਸੁਣੀ ਕਹਾਣੀ ਹੈ। ਇਸ ਕਹਾਣੀ ਵਿੱਚ ਇੱਕ ਔਰਤ ਦੇ ਦਰਦ ਨੂੰ ਬਿਆਨ ਕੀਤਾ ਗਿਆ ਹੈ। ਅਖੀਰ ਤੱਕ ਜਰੂਰ ਸੁਣਨਾ ਜੀ ਦਿਲ ਨੂੰ ਝੰਝੋੜ ਕੇ ਰੱਖ ਦੇਣ ਵਾਲੀ ਕਹਾਣੀ ਮਾਂ ਤੇ ਧੀ ਦੇ ਪਿਆਰ ਨੂੰ ਦਰਸਉਂਦੀ ਇੱਕ ਟੋਟਾ ਜੰਨਤ ਮੰਮੀ ਤੁਹਾਡਾ ਟਿਫਨ ਰੱਖ ਦੇ ਇੱਥੇ ਰੱਖ ਨਹੀਂ ਦੇ ਲੈ ਕੇ ਜਾਣਾ ਹੈ ਕਿੱਥੇ ਤੁਹਾਡਾ ਬੈਗ ਮੈਂ ਆਪ ਪਾ ਦਿੰਦੀ ਹਾਂ ਉਸ ਵਿੱਚ ਨਹੀਂ ਮੈਂ ਪਾ ਲੂੰ ਤੂੰ ਫਿਕਰ ਨਾ ਕਰ ਮੈਂ ਫਿਕਰ ਕਿਉਂ ਨਾ ਕਰਾਂ ਵਾਰ-ਵਾਰ ਕਹਿਣਾ ਪੈਂਦਾ ਫਿਰ ਵੀ ਤੁਸੀਂ ਟਿਫਨ ਲੈ ਜਾਣਾ ਭੁੱਲ ਜਾਂਦੀ ਹੋ ਲੈ ਜਾਉ ਮੇਰੀ ਅੰਮਾ ਸਵੀਟੀ ਦੀ ਜ਼ਿੱਦ ਅੱਗੇ ਹਾਰ ਮੰਨ ਦੀ ਸੁਖੀ ਨੇ ਸਵੀਟੀ ਦੀ ਜ਼ਿੱਦ ਅੱਗੇ ਹਾਰ ਮੰਨ ਦੀ ਸੁਖੀ ਕੁਰਸੀ ਤੋਂ ਉੱਠੀ ਤੇ ਟਿਫਨ ਬੈਗ ਵਿੱਚ ਰੱਖਦਿਆਂ ਬੋਲੀ ਲੈ ਹੁਣ ਤਾਂ ਖੁਸ਼ ਐ ਨਹੀਂ ਅਜੇ ਨਹੀਂ ਸ਼ਾਮ ਨੂੰ ਦੇਖਾਂਗੇ ਤੁਸੀਂ ਮੇਰਾ ਕਿਹਾ ਕਿੰਨਾ ਕੁ ਮੰਨਿਆ ਇਹ ਵੀ ਕਹਿਣ ਵਾਲੀ ਗੱਲ ਐ ਜੇ ਟਿਫਨ ਲਿ ਜਾ ਰਹੀਆਂ ਤਾਂ ਮਤਲਬ ਐ ਮੈਂ ਰੋਟੀ ਖਾਣਾ ਮੰਗਾਂਗੀ ਹਾਂ ਮਤਲਬ ਤਾਂ ਇਹ ਹੋਣਾ ਚਾਹੀਦਾ ਪਰ ਇੰਜ ਹੁੰਦਾ ਨਹੀਂ ਕਈ ਕਈ ਦਿਨ ਟਿਫਨ ਭਰਿਆ ਹੀ ਵਾਪਸ ਆਉਂਦਾ ਤੁਹਾਨੂੰ ਤਾਂ ਆਪਣਾ ਖਿਆਲ ਨਹੀਂ ਪਰ ਕਹਿੰਦੀਆਂ ਸੁਵੀਟੀ ਰੁਕ ਗਈ ਤੇ ਉਹਦੀ ਅੱਖਾਂ ਚ ਪਰਲ ਪਰਲ ਹੰਝੂ ਕਿਰਨ ਲੱਗੇ ਨਾ ਮੇਰੀਤੀ ਇੰਜ ਨਹੀਂ ਹੋਈਦਾ ਤੂੰ ਜਿੱਦਾਂ ਕਹੇ ਮੈਂ ਉਦਾਂ ਹੀ ਕਰੂੰ ਭੋਰਾ ਫਿਕਰ ਨਾ ਕਰ ਮਜ਼ਾ ਆ ਲੈ ਅੱਜ ਤੈਨੂੰ ਸ਼ਿਕਾਇਤ ਦਾ ਮੌਕਾ ਦਿਆਂ ਸੁਵੀਟੀ ਨੂੰ ਕਲਾਵੇ ਚ ਲੈੰਦੇ ਆ ਸੁਖੀ ਉਸ ਦਾ ਸਿਰ ਪਲੋਸਣ ਲੱਗੀ ਉਸੀਆਂ ਗੱਲਾਂ ਤੇ ਪਈ ਹੰਝੂਆਂ ਦੀ ਲੀਕ ਤੱਕ ਉਸ ਹੋਰ ਜ਼ੋਰ ਨਾਲ ਸਵੀਟੀ ਨੂੰ ਘਟ ਲਿਆ ਤੇ ਹੌਲੀ ਜਿਹੀ ਕਹਿਣ ਲੱਗੀ ਤੂੰ ਜਾਣਦੀ ਐ ਮੈਂ ਇੰਨੇ ਦਿਨੀ ਕਿਹੜਾ ਸੰਤਾਪ ਆਂਡਾ ਰਹੀ ਆਂ ਦੱਸ ਮੈਂ ਵੀ ਕੀ ਕਰਾਂ ਮੋੜ ਕਿੜ ਉਹ ਚੰਦਰਾ ਯਾਦ ਆਉਂਦਾ ਤੇ ਮੈਂ ਉਸ ਵਿੱਚ ਗੁਆਚ ਜਾਂਦੀ ਆਂ ਪਤਾ ਹੀ ਨਹੀਂ ਲੱਗਦਾ ਕਦ ਦਿਨ ਖਤਮ ਹੋ ਗਿਆ ਤੇ ਕਦ ਘਰ ਪਰਤ ਵੀ ਆਉਣੀ ਆ ਟਿਫਨ ਦੇ ਉੱਗ ਸੁੱਗ ਹੀ ਨਹੀਂ ਰਹਿੰਦੀ ਪਰ ਅੱਜ ਅਜਿਹਾ ਨਹੀਂ ਹੋਈਗਾ ਵਾਦਾ ਰਿਹ ਮੈਂ ਜਾਣਦੀ ਹਾਂ ਮਾਂ ਤੂੰ ਜਾਣੋ ਜੁ ਕਿ ਇੰਜ ਨਹੀਂ ਕਰਦੀ ਹਾਲ ਮੇਰਾ ਵੀ ਤੇਰੇ ਜਿਹਾ ਹੀ ਮੈਨੂੰ ਵੀ ਪਾਪਾ ਬਹੁਤ ਯਾਦ ਆਉਂਦੇ ਨੇ ਹਰ ਵੇਲੇ ਸੁੱਤਿਆਂ ਜਾਗਦਿਆਂ ਉਹ ਮੇਰੀਆਂ ਅੱਖਾਂ ਅੱਗੇ ਘੁੰਮਦੇ ਰਹਿੰਦੇ ਨੇ ਪਾਪਾ ਸੱਚਮੁੱਚ ਬਹੁਤ ਚੰਗੇ ਸਨ ਹਰ ਕਿਸੇ ਨਾਲ ਪਿਆਰ ਕਰਨ ਵਾਲੇ ਲੜਾਈ ਝਗੜਾ ਕਰਨਾ ਤਾਂ ਉਹ ਜਾਣਦੇ ਹੀ ਨਹੀਂ ਸਨ ਦਫ਼ਤਰ ਵਾਲੇ ਵੀ ਬਹੁਤ ਯਾਦ ਪਏ ਕਰਦੇ ਨੇ ਰਿਸ਼ਤੇਦਾਰਾਂ ਦੀ ਗੱਲ ਛੱਡੂ ਉਹਨਾਂ ਤਾਂ ਯਾਦ ਕਰਨਾ ਹੀ ਹੋਇਆ। ਸਵੀਟੀ ਨੇ ਇੱਕ ਵਾਰ ਫਿਰ ਮਾਂ ਨੂੰ ਪਿਆਰ ਕੀਤਾ। ਕੰਧ ਤੇ ਲੱਗੀ ਘੜੀ ਦੇਖੀ ਦਫ਼ਤਰ ਦਾ ਸਮਾਂ ਹੋ ਚੁੱਕਾ ਸੀ। ਮਾਂ ਦੇ ਬੈਗ ਵਿੱਚ ਪਏ ਟਿਫਨ ਨੂੰ ਦੇਖ ਉਸ ਨੂੰ ਸਕੂਨ ਮਿਲਿਆ ਤੇ ਚੰਗਾ ਹੁਣ ਮੈਂ ਚਲਦੀ ਹਾਂ ਦਫ਼ਤਰ ਦਾ ਸਮਾਂ ਹੋ ਗਿਆ। ਆਪਣਾ ਖਿਆਲ ਰੱਖੀ। ਕਹਿੰਦੀ ਆ ਮਾਂ ਦੇ ਗੱਲ ਲੱਗ ਉਹ ਚਲੀ ਗਈ। ਸੁਖੀ ਕੀ ਕਰਦੀ ਪਈ ਹੈ? ਕੁਝ ਨਹੀਂ ਇੱਕ ਸੂਟ ਦੇ ਗਏ ਸਨ ਬੀਜੀ ਜਾਂਦੇ ਹੋਏ ਉਹ ਪ੍ਰੈਸ ਕਰ ਰਹੀਆਂ ਤੁਸੀਂ ਦੱਸੋ ਕੋਈ ਕੰਮ ਹੈ ਹਾਂ ਕੰਮ ਤਾਂ ਬਹੁਤ ਹੈ ਤੇ ਉਹ ਵੀ ਤੇਰੇ ਗੁਚਰਾ ਤੂੰ ਹੀ ਕਰਦੀ ਹੈ ਅੱਛਾ ਸੁਖੀ ਰਾਜ ਭਾਉ ਦੀ ਮਨਛਾ ਸਮਝ ਗਈ ਸੀ ਇਹ ਤਾਂ ਰੋਜ਼ ਦੀ ਗੱਲ ਸੀ ਸ਼ਾਇਦ ਹੀ ਕਦੇ ਨਾਗਾ ਪੈਂਦਾ ਹੋਵੇ ਬੀਜੀ ਕਰਨਾ ਹੁੰਦੇ ਤਾਂ ਦੋ ਦੋ ਸ਼ਿਫਟਾਂ ਵੀ ਲੱਗ ਜਾਂਦੀਆਂ ਦੋਵੇਂ ਇਕੱਲੇ ਸਨ ਸਭ ਆਪੋ ਆਪਣੇ ਕੰਮਾਂ ਤੇ ਗਏ ਸਨ ਬੀਜੀ ਦਾ ਭਰਾ ਪਰਾ ਕਲਾਸੀ ਤੇ ਜਾਂਦਾ ਹੋਇਆ ਉਹ ਉਹਨਾਂ ਨੂੰ ਵੀ ਆਖ ਆਪਣੇ ਨਾਲ ਲੈ ਗਿਆ ਭੈਣ ਜੀ ਕੁਝ ਦਿਨ ਸਾਡੇ ਕੋਲ ਰਹਿ ਲੈਣਗੇ ਉਸ ਜਦ ਤੋ ਹੁਸ਼ ਸੰਭਾਲਿਆ ਇਹੋ ਕੁਝ ਹੁੰਦਾ ਦੇਖਿਆ ਸੀ ਕਹਿ ਨਹੀਂ ਸਕਦੀ ਆਰੰਭ ਕਦੋਂ ਹੋਇਆ ਸੀ ਇੱਕ ਧੁੰਦਲੀ ਜਹੀ ਯਾਦ ਬਾਕੀ ਸੀ ਜਦੋਂ ਰਾਜਬਾਬੂ ਨੇ ਉਸ ਨੂੰ ਪਹਿਲੀ ਵਾਰ ਆਪਣੀਆਂ ਬਾਹਾਂ ਵਿੱਚ ਲਿਆ ਸੀ ਪਿਤਾ ਜੀ ਉਸ ਸਮੇਂ ਕੰਮ ਤੇ ਗਏ ਹੋਏ ਸਨ ਰਾਜਬਾਬੂ ਆਏ ਪੁੱਛਣ ਲੱਗੇ ਤੂੰ ਕੁਝ ਖਾਦਾ ਪੀਤਾ ਵੀ ਐ ਸੁਖੀ ਉਹਨਾਂ ਉਸਦੀ ਪੇਠ ਪਲੋਸੀ ਗੋਦ ਵਿੱਚ ਬਹਾਇਆ ਤੇ ਕਿੰਨੀ ਦੇਰ ਤੱਕ ਉਸ ਦਾ ਮੂੰਹ ਚੁੰਮਦੇ ਰਹੇ ਪਿੰਡੇ ਤੇ ਹੱਥ ਫੇਰਦੇ ਰਹੇ ਬਧੇਰੇ ਜੋਸ਼ ਆਉਂਦਾ ਤਾਂ ਹੋਰ ਕੁੱਟ ਲੈਂਦੇ ਉਸ ਦੇ ਬਾਲ ਮਨ ਨੂੰ ਅਜੇ ਇਹ ਸਭ ਦਿਖਸੋ ਜੀ ਨਹੀਂ ਸੀ ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦ ਇੱਕ ਨਵਾਂ ਜੀ ਉਹਨਾਂ ਦੇ ਘਰ ਆ ਰਿਹਾ ਸੀ ਮਾਂ ਦੀ ਹਾਲਤ ਠੀਕ ਨਹੀਂ ਸੀ ਉਹ ਹਸਪਤਾਲ ਦਾਖਲ ਸੀ ਕੀ ਡਾਕਟਰ ਕੀ ਨਰਸਾਂ ਤੇ ਕੀ ਘਰ ਵਾਲੇ ਸਾਰੇ ਘਬੜੇ ਹੋਏ ਸਨ ਪੂਰਾ ਯਤਨ ਕਰਨ ਤੇ ਵੀ ਜੱচ্চਾ ਅਤੇ ਬੱਚਾ ਦੇਖਦੇ ਹੀ ਦੇਖਦੇ ਆਕਾਲ ਵਸ ਹੋ ਗਏ ਸਨ ਇਸ ਦੁੱਖ ਦੀ ਘੜੀ ਰਾਜਬਾਬੂ ਪਿਤਾ ਜੀ ਦੇ ਅੰਗ ਸੰਗ ਰਹੇ ਸੱਚੀ ਗੱਲ ਤੇ ਇਹ ਹੈ ਕਿ ਪਿਤਾ ਜੀ ਤੋਂ ਛੁੱਟ ਰਾਜਬਾਬੂ ਦਾ ਵੀ ਇਸ ਦੁਨੀਆ ਵਿੱਚ ਕੋਈ ਨਹੀਂ ਸੀ ਉਹ ਮਾਂ ਪਿਓ ਬਾਹਰ ਸਨ ਵੱਡੇ ਭਾਈ ਸਮਾਨ ਆਪਣੇ ਮਿੱਤਰ ਦੇ ਚਲਾਣੇ ਮੰਗਰੂ ਪਿਤਾ ਜੀ ਨੇ ਹੀ ਉਹਨਾਂ ਨੂੰ ਪਾਲਿਆ ਪੜ੍ਹਾਇਆ ਲਿਖਾਇਆ ਪੈਰਾਂ ਤੇ ਖੜਾ ਕੀਤਾ ਤੇ ਵਿਆਹ ਕੀਤਾ ਇਸ ਲਈ ਦੋਵੇਂ ਇੱਕ ਦੂਜੇ ਦਾ ਸਹਾਰਾ ਸਨ मां ਦੇ ਜਾਣ ਨਾਲ ਪਿਤਾ ਜੀ ਬੁਰੀ ਤਰ੍ਹਾਂ ਟੁੱਟ ਗਏ ਸਨ ਉਹਨਾਂ ਦੇ ਮੂੰਹੋਂ ਬਾਰ ਬਾਰ ਇਹੋ ਨਿਕਲਦਾ ਇਸ ਮਾਂ ਬਾਰੀ ਬੱਚੀ ਦਾ ਕੀ ਬਣੂ ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ ਤਾਂ ਕੌਣ ਸੰਭੂ ਇਸ ਬੰਦਲੀ ਨੂੰ ਤੁਸੀਂ ਕੀ ਪਏ ਗੱਲਾਂ ਕਰਦੇ ਹੋ ਚਾਚਾ ਜੀ ਸੁੱਖੀ ਮੇਰੀ ਵੀ ਤਾਂ ਲੱਗਦੀ ਹੈ ਕੁਝ ਤੇਤੀ ਵਾਹ ਨਹੀਂ ਲੱਗਣ ਦਿਆਂਗਾ ਉਸ ਨੂੰ ਫਿਕਰ ਨਾ ਕਰੋ ਤੁਸੀਂ ਗੱਲਾਂ ਤਾਂ ਤੇਰੀ ਸੋਰਾ ਸੋਰਾ ਨੇ ਠੀਕ ਹੈ ਪਰ ਭਲਿਆ ਲੋਕਾਂ ਵਕਤ ਦਾ ਕੁਝ ਪਤਾ ਨਹੀਂ ਹੁੰਦਾ ਰਾਜਬਾਬੂ ਬਲੂ ਹੌਸਲਾ ਦੇਣ ਤੇ ਵੀ ਪਿਤਾ ਜੀ ਦੇ ਮੋਹ ਬਦੋ ਬਦੀ ਇਹ ਬੋਲ ਨਿਕਲੇ ਸਨ ਸੁੱਖੀ ਮਸਾਂ ਸਤ ਅੱਠ ਵਰਿਆਂ ਦੀ ਸੀ ਜਦ ਪਿਤਾ ਜੀ ਵੀ ਉਸ ਦਾ ਸਾਥ ਛੱਡ ਸੁਰਗਾਂ ਦੇ ਵਾਸੀ ਹੋ ਗਏ ਸਨ ਰਾਜਬਾਬੂ ਨੇ ਉਹਨਾਂ ਦਾ ਮਕਾਨ ਕਿਰਾਏ ਤੇ ਦੇ ਦਿੱਤਾ ਤੇ ਉਹਨੂੰ ਆਪਣੇ ਘਰ ਲੈ ਗਏ ਹੁਣ ਜੀ ਹੋਰ ਕੋਈ ਸਹਾਰਾ ਨਹੀਂ ਸੀ ਉਸ ਦਾ ਰਾਜਬਾਬੂ ਨੇ ਹੀ ਉਸ ਨੂੰ ਪੜਾਇਆ ਪਾਲਿਆ ਪੋਸੇ ਤੇ ਪਿਤਾ ਦੀ ਜ਼ਿੰਮੇਵਾਰੀ ਨਿਭਾਈ ਘਰ ਵਿੱਚ ਸਨੇ ਬੀਜੀ ਦੀ ਕਿਸੇ ਦੀ ਮਜਾਲ ਨਹੀਂ ਸੀ ਕਿ ਉਸ ਨੂੰ ਕੈਰੀ ਅੱਖ ਨਾਲ ਦੇਖੇ ਉਸ ਨਾਲ ਮੰਦਾ ਬੋਲੇ ਜਾਂ ਬਦਸਲੂਕੀ ਕਰੇ ਕਿਸੇ ਚੀਜ਼ ਦੀ ਥੂੜ ਨਹੀਂ ਸੀ ਉਸ ਨੂੰ ਕਦੇ ਲੱਗਿਆ ਹੀ ਨਹੀਂ ਸੀ ਕਿ ਉਹ ਅਨਾਥ ਹੈ ਰਾਜਪੂਤ ਦੇ ਖਾਸ ਮੂਹ ਦਿਹਾਰ ਸਮੇ ਉਸ ਦਾ ਖਿਆਲ ਰੱਖਣ ਦੀ ਭਾਵਨਾ ਪਿੱਛੇ ਕੰਮ ਕਰਦਾ ਕਾਰਨ ਹੁਣ ਉਸ ਦੀ ਨਸਰਾਂ ਤੋਂ ਗੁੱਝਾ ਨਹੀਂ ਰਿਹਾ ਸੀ ਪਹਿਲਾਂ ਪਹਿਲ ਭਾਵੇਂ ਉਸ ਨੂੰ ਉਪਰਾਂ ਲੱਗਦਾ ਰਿਹਾ ਪਰ ਜਵਾਨੀ ਦੀ ਅਦਹਲੀਸਾਂ ਪੈਰ ਧਰਦੇ ਧਰਦੇ ਉਹ ਨਾ ਕੀ ਵਿਲਗੇਜੇ ਪੈ ਗਈ ਸੀ ਸਭ ਉਸ ਨੂੰ ਚੰਗਾ ਚੰਗਾ ਲੱਗਣ ਲੱਗਾ। ਮੁੰਜ ਵੀ ਉਹ ਕੋਈ ਕਰ ਕੁਝ ਨਹੀਂ ਸਿੱਖਦੀ। ਇਹ ਉਸ ਦੀ ਹੁਣੀ ਸੀ ਤੇ ਉਹਨੇ ਉਸ ਅੱਗੇ ਹਥਿਆਰ ਸੁੱਟ ਦੇਣ ਵਿੱਚ ਹੀ ਆਪਣੀ ਬੇਤਰੀ ਮੰਨ ਲਈ ਸੀ। ਬੱਚੇ ਵੱਡੇ ਹੋ ਚੁੱਕੇ ਸਨ। ਬੀਜੀ ਕਈ ਤਰ੍ਹਾਂ ਦੇ ਸਮਾਜੀ ਤੇ ਸੱਭਿਆਚਾਰਕ ਸੰਗਠਨਾ ਨਾਲ ਜੁੜੇ ਹੋਏ ਸਨ। ਉਹਨਾਂ પાસે ਜਰਨਲਿਸ ਸਮਾਂ ਹੀ ਨਹੀਂ ਸੀ ਕਿ ਪਿੱਛੋਂ ਘਰ ਵਿੱਚ ਕੀ ਹੁੰਦਾ ਹੈ ਤੇ ਕੀ ਨਹੀਂ। ਆਮ ਤੌਰ ਤੇ ਮੈਦਾਨ ਸਾਫ਼ ਹੁੰਦਾ। ਜਾਂ ਕਿਸੇ ਨਾ ਕਿਸੇ ਬਹਾਨੇ ਸਾਫ਼ ਕਰ ਲਿਆ ਜਾਂਦਾ ਚੰਗਾ ਹੁਣ ਤੂੰ ਵੀ ਆਰਾਮ ਕਰ ਕਹਿ ਕੇ ਰਾਜਬਾਬੂ ਕੰਮ ਵਾਲੀ ਬਾਈ ਨੂੰ ਝਾਂ ਲੈ ਕੇ ਕਹਿ ਦਿੰਦੇ ਸੁਖੀ ਨੂੰ ਬਿਸਤਰ ਤੇ ਸੁੱਟ ਰਾਜਬਾਬੂ ਬੁਰੀ ਤਰ੍ਹਾਂ ਚਿੰਬੜ ਜਾਂਦੇ ਉਸ ਨਾਲ ਗਾਲਾਂ ਗੱਲ ਚੁੰਮਾ ਚੱਟੀ ਤੋਂ ਬਹੁਤ ਅੱਗੇ ਲੰਘ ਚੁੱਕੀ ਸੀ ਕੀ ਸੋਚਿਆ ਤੂੰ ਸੁਖੀ ਬਾਰੇ ਸੋਚਣਾ ਕੀ ਹੈ ਠੀਕ ਠਾਕ ਹੈ ਇਹ ਗੱਲ ਨਹੀਂ ਉਹ ਹੁਣ ਵੱਡੀ ਹੋ ਗਈ ਹੈ ਵਿਆਹ ਦੀ ਉਮਰ ਹੈ ਤੁਸੀਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ ਹੁਣ ਇਹ ਜ਼ਿੰਮੇਵਾਰੀ ਵੀ ਪੂਰੀ ਕਰ ਛਡੋ ਰਾਜੀ ਖੁਸ਼ੀ ਆਪਣੇ ਘਰ ਜਾਵੇ ਸੁਖੀ ਵਸੇ ਗੱਲ ਤਾਂ ਤੇਰੀ ਠੀਕ ਹੈ ਕਹਿਨ ਨੂੰ ਤਾਂ ਰਾਜਾ ਬਾਬੂ ਨੇ ਕਹਿ ਦਿੱਤਾ ਪਰ ਸੁਖੀ ਨਾਲੋਂ ਵਿਛੜਣ ਦੇ ਅਹਿਸਾਸ ਨੇ ਇੱਕ ਵਾਰ ਤਾਂ ਉਹਨਾਂ ਨੂੰ ਬੁਰੀ ਤਰ੍ਹਾਂ ਹਲੂਣ ਕੇ ਰੱਖ ਦਿੱਤਾ ਉਹ ਸੋਚਾਂ ਵਿੱਚ ਪੈ ਗਏ ਸੁਖੀ ਨੂੰ ਵਿਆਹ ਦੀ ਜ਼ਿੰਮੇਵਾਰੀ ਕਿਵੇਂ ਪੂਰੀ ਕੀਤੀ ਜਾਵੇ ਉਹ ਵਿਆਹੀ ਵੀ ਜਾਵੇ ਤੇ ਉਹਨਾਂ ਦਾ ਸਾਥ ਵੀ ਨਾ ਛੁੱਟੇ ਰਾਜਬਾਬੂ ਇੱਕ ਅਜੀਬ ਜਿਹੀ ਉਲਝਣ ਵਿੱਚ ਫਸ ਗਏ ਸਨ। ਉਹਨਾਂ ਦੀ ਉਲਝਣ ਬੀਜੀ ਜੀ ਸਮਝ ਤੋਂ ਬਾਹਰ ਸੀ। ਇਸ ਲਈ ਉਹਨਾਂ ਨੂੰ ਇਸ ਉਲਝਣ ਵਿੱਚ ਫਸਿਆ ਛੱਡ ਉਹ ਕਿਤੇ ਹੋਰ ਜ਼ਰੂਰੀ ਕੰਮ ਚਲੇ ਗਏ ਸਨ। ਰਾਜਬਾਬੂ ਅੰਦਰ ਗਏ। ਸੁਖੀਰ ਸੋਈ ਵਿੱਚ ਸੀ। ਕੀ ਪਈ ਕਰਦੀ ਹੈ? ਕੁਝ ਨਹੀਂ ਐ ਮੈਨੂੰ ਕੁਝ ਖਾਣ ਨੂੰ ਦਿਲ ਕਰਦਾ ਸੀ। ਹੋ ਤਾਂ ਠੀਕ ਐ। ਘਰ ਵਿੱਚ ਬਾਈ ਦੇ ਹੁੰਦੀ ਹੈ ਤੈਨੂੰ ਆਪ ਇਹ ਸਭ ਕਰਨ ਦੀ ਕੀ ਲੋੜ ਐ? ਕਦੇ ਕਰਹੀਂ ਆਪਣਾ ਕੰਮ ਕਰ ਲੈਣਾ ਚਾਹੀਦਾ ਬੰਦੇ ਦਾ ਕੁਝ ਘਟ ਨਹੀਂ ਜਾਂਦਾ ਹਜ਼ੂਰੀ ਅੱਲਾ ਸੁਖੀ ਦੇ ਮੂੰਹ ਭਨੇ ਬੋਲ ਸੁਣ ਰਾਜਬਾਬੂ ਖੁਸ਼ ਹੋਈ ਬਿਨਾ ਨਾ ਰਹੇ ਪਰ ਉਸ ਦੇ ਵਿਆਹ ਦੇ ਖਿਆਲ ਨੇ ਉਹਨਾਂ ਨੂੰ ਖੁਸ਼ ਰਹਿਣਾ ਨਹੀਂ ਦਿੱਤਾ ਕਿਉਂ ਤੁਹਾਡੀ ਤਬੀਅਤ ਤਾਂ ਠੀਕ ਹੈ ਉਹਨਾਂ ਦੇ ਮਰਝਾਏ ਜਿਹੇ ਚਿਹਰੇ ਵੱਲ ਤੱਕਦੇ ਸੁਖੀ ਨੇ ਪੁੱਛਿਆ ਮੇਰੀ ਤਬੀਅਤ ਤਾਂ ਠੀਕ ਹੈ ਤੂੰ ਛੇਤੀ ਬਿੱਲੀ ਹੋ ਤੇ ਅੰਦਰ ਆ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਇੰਨਾ ਕਹਿੰਦਾ ਰਾਜਬਾਬੂ ਨੇ ਹਸਰਤਪਰੀ ਨਿਗਾਹ ਨਾਲ ਸੁਖੀ ਨੂੰ ਤੱਕਿਆ ਤੇ ਬਾਹਰ ਚਲੇ ਗਏ ਹਾਂ ਹੁਣ ਦੱਸੋ ਕੀ ਗੱਲ ਹੈ ਕਮਰੇ ਵਿੱਚ ਦਾਖਲ ਹੁੰਦੇ ਹਨ ਸੁਖੀ ਨੇ ਪੁੱਛਿਆ ਰਾਜਬਾਬੂ ਨੇ ਗਹਿਰੀ ਨਜ਼ਰ ਨਾਲ ਉਸ ਨੂੰ ਤੱਕਿਆ ਤੇ ਹੌਲੀ ਜਹੀ ਉਹਨਾਂ ਦੇ ਮੂੰਹ 'ਚ ਨਿਕਲਿਆ ਤੇਰੇ ਬਿਜੀ ਵਿਆਹ ਦੀ ਗੱਲ ਕਰ ਰਹੇ ਸਨ ਕਿਸ ਦੇ ਵਿਆਹ ਦੀ ਗੱਲ ਤੁਹਾਡੇ ਜਾਂ ਮੇਰੀ ਸੁਖੀ ਨੇ ਸਭ ਜਾਣਦੇ ਆਂ ਬੁੱਝਦੇ ਆਂ ਕਿਹਾ ਤੇ ਨਾਲ ਹੀ ਰਾਜਬਾਬੂ ਦੇ ਹਲਕੀ ਜਹੀ ਕੁਣੀ ਮਾਰ ਦਿੱਤੀ ਮੈਂ ਕਮਲ ਨਾ ਕੁੱਟ ਪਰ ਆ ਮੇਰੇ ਵਿਆਹ ਦੀ ਗੱਲ ਉਕੀ ਮੈਂ ਕਰ ਸਕਦੀ ਐ ਉਹ ਤੇਰੇ ਵਿਆਹ ਦੀ ਗੱਲ ਕਰਦੀ ਸੀ ਤੇ ਫਿਰ ਇਸ ਵਿੱਚ ਉਦਾਸ ਹੋਣ ਵਾਲੀ ਕਿਹੜੀ ਗੱਲ ਐ ਇਹ ਤਾਂ ਹੋਣਾ ਹੀ ਐ ਇੱਕ ਨਾ ਇੱਕ ਦਿਨ ਫੇਰ ਉਹ ਗੱਲ ਇਹ ਕਿ ਇਹ ਤਾਂ ਹੋਣਾ ਹੀ ਐ ਇੱਕ ਦਿਨ ਤੂੰ ਕਿੰਨੇ ਆਰਾਮ ਨਾਲ ਕਹਿ ਦਿੱਤੀ ਇੰਨੀ ਵੱਡੀ ਗੱਲ ਆਪਣੇ ਦਿਲ ਤੇ ਹੱਥ ਰੱਖ ਕੇ ਦੱਸ ਕਿ ਇਹ ਉਦਾਸ ਹੋਣ ਵਾਲੀ ਗੱਲ ਨਹੀਂ ਉਦਾਸ ਹੋਣ ਵਾਲੀ ਗੱਲ ਜ਼ਰੂਰ ਐ ਪਰ ਕੀਤਾ ਵੀ ਕੀ ਜਾ ਸਕਦਾ ਉਹ ਤਾਂ ਠੀਕ ਹੈ ਪਰ ਤੇਤੋਂ ਵਿਛੜਨ ਨੂੰ ਦਿਲ ਨਹੀਂ ਕਰਦਾ ਰਾਜਬਾਬੂ ਨੇ ਆਪਣਾ ਦਿਲ ਫੁੱਲਿਆ ਉਹ ਜਸਵੰਤ ਦੇ ਬਹਿਣ ਵਿੱਚ ਪੂਰੀ ਤਰ੍ਹਾਂ ਬਹਿ ਚੁੱਕੇ ਸਨ ਉਹਨਾਂ ਖਿੱਚ ਕੇ ਸੁਖੀ ਨੂੰ ਆਪਣੀ ਹਿੱਕ ਨਾਲ ਲਾ ਲਿਆ ਦੋਵੇਂ ਕਿੰਨੀ ਦੇਰ ਇਸ ਹਾਲਤ ਵਿੱਚ ਲੰਮੇ ਪਏ ਰਹੇ ਰਾਜਬਾਬੂ ਦੇ ਕਲਾਵੇ ਦੀ ਜਕੜ ਥੋੜੀ ਢਿੱਲੀ ਹੋਈ ਤਾਂ ਸੁਖੀ ਨੇ ਉੱਠ ਕੇ ਆਪਣੇ ਕੱਪੜੇ ਠੀਕ ਕੀਤੇ ਮੂੰਹ ਤੇ ਹੱਥ ਪੇਰਿਆ ਤੇ ਉਹਨਾਂ ਵੱਲ ਦੇਖਦੇ ਕਿਹਾ ਕਿਤੇ ਨਹੀਂ ਮੈਂ ਨੱਠ ਚਲੀ ਭਲਾ ਅੱਗੇ ਨੌ ਵੀ ਮਾਸ ਨਾਲੋਂ ਵਾਕ ਹੋਈ ਨੇ ਹਰ ਹਾਲ ਵਿੱਚ ਤੁਹਾਡੇ ਨਾਲ ਰਹਾਂਗੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਫਿਰ ਇਹ ਕਿਉਂ ਭੁੱਲ ਦਿਓ ਇਹ ਮੇਰਾ ਪਿੱਕਾ ਘਰ ਵੀ ਤਾਂ ਹੈ ਸਾਡੇ ਆਪਸੀ ਸੰਬੰਧ ਕੁਝ ਵੀ ਕਿਉਂ ਨਾ ਰਹੇ ਹੋਣ ਪਰ ਦੁਨੀਆ ਦੀ ਨਜ਼ਰ ਵਿੱਚ ਮੈਂ ਇਸ ਘਰ ਦੀ ਧੀ ਹਾਂ ਤੇ ਧੀ ਹੀ ਰਹਾਂਗੀ ਤੇ ਧੀਾਂ ਆਖਰੀ ਸਾਹ ਤੱਕ ਪਿੱਕਾ ਨਾ ਦਾ ਮੋਹ ਨਹੀਂ ਤਾਸਦੀਆਂ ਰਾਜਪਾਪੂ ਦੇ ਚਿਹਰੇ ਤੇ ਸ਼ਾਈ ਗਹਿਰੀ ਉਦਾਸੀ ਤੱਕ ਸੁੱਕੀ ਨੇ ਉਹਨਾਂ ਦੇ ਦੋਵੇਂ ਹੱਥ ਆਪਣੇ ਹੱਥਿਆਂ ਵਿੱਚ ਲੈਂਦੇ ਆ ਕਿਹਾ ਤੁਸੀਂ ਬਹੁਤ ਚੰਗੇ ਹੋ ਪਾਵੇਂ ਤੁਹਾਡੇ ਨਾਲ ਮੇਰੇ ਜਿੰਸੀ ਸੰਬੰਧ ਰਹੇ ਤੇ ਇਹ ਗੱਲ ਸਾਡੇ ਦੋਹਾਂ ਤੋਂ ਬਿਨਾ ਹੋਰ ਨਹੀਂ ਜਾਂਦਾ ਪਰ ਤੁਹਾਡੀ ਸ਼ਖਸੀਅਤ ਦਾ ਇੱਕ ਹੋਰ ਪੱਖ ਵੀ ਹੈ ਇਹ ਪੱਖ ਬਹੁਤ ਉਜਲੇ ਤੁਸੀਂ ਜ਼ਿੰਦਗੀ ਦੇ ਹਰ ਮੋੜ ਤੇ ਮੇਰੀ ਢਾਲ ਬਣੇ ਮੇਰੀ ਬਾਹ ਫੜੀਏ ਤੁਸੀਂ ਹਰ ਕਸੌਟੀ ਤੇ ਖਰੇ ਉਤਰਿਓ ਮੈਂ ਚਾਹੁੰਦੀ ਹਾਂ ਤੁਹਾਡੀ ਸ਼ਖਸੀਅਤ ਦਾ ਇਹ ਉਜਲਾ ਪੱਖ ਸਦਾ ਬਣਿਆ ਰਹੇ ਤੁਸੀਂ ਵੇਫਿਕਰ ਹੋ ਕੇ ਆਪਣਾ ਇੱਕ ਕਾਜਮੀ ਪੂਰਾ ਕਰੋ ਠੀਕ ਹੈ ਫਿਰ ਇਹਨਾਂ ਕਾ ਰਾਜਬਾਬੂ ਬਾਹਰ ਚਲੇ ਗਏ ਜੀ ਹੁਕਮ ਹੋਵੇ ਤਾਂ ਅਸੀਂ ਕੋਹਿਨੂਰ ਨੂੰ ਇੱਕ ਨਜ਼ਰ ਤੱਕ ਲਈਏ ਸੁਹਾਗ ਰਾਤ ਦੀ ਸੀਸ ਤੇ ਬੈਠੀ ਸਜ ਵਿਆਹੀ ਦੁਲਹਨ ਦੀ ਠੁੱਡੀ ਫੜਦਿਆਂ ਲਾੜੇ ਨੇ ਕਿਹਾ ਉਹ ਤਾਂ ਹਜ਼ੂਰੀ ਅੱਲਾ ਪਹਿਲਾਂ ਹੀ ਦੇਖ ਚੁੱਕੇ ਨੇ ਜ਼ਰੂਰ ਦੇਖਿਆ ਹੈ ਤੁਹਾਡੇ دیدار ਕਰ ਚੁੱਕਾ ਪਰ ਅੱਜ ਵਾਲੀ ਤਾਂ ਗੱਲ ਹੋ ਰਹੀ ਏ ਸਵਰਾਜ ਨੇ ਆਪਣੀ ਨਵੀਂ ਵਿਆਹੀ ਲਾੜੀ ਤੇ ਥੋੜਾ ਹੋਰ ਨੇੜੇ ਸਰਕਦਿਆਂ ਉਸ ਦੇ ਸਿਰ ਤੇ ਨਾਂ ਲਈ ਇੱਕ ਦੇ ਖੁੰਡ ਦੀ ਰਹੀ ਸਹੀ ਕਸਰ ਵੀ ਪੂਰੀ ਕਰ ਦਿੱਤੀ ਤੁਸੀਂ ਵੀ ਨਾ ਬਸ ਸਬਰ ਨਹੀਂ ਹੁੰਦਾ ਤੁਹਾਤੋਂ ਨਹੀਂ ਸਬਰ ਹੁੰਦਾ ਲੰਮੀ ਇੰਤਜ਼ਾਰ ਕੀਤੀ ਇਸ ਮੁਬਾਰਕ ਘੜੀ ਲਈ ਇੰਨਾ ਕਹ ਉਸਨੇ ਸੁਖੀ ਨੂੰ ਬਾਹਾਂ ਵਿੱਚ ਲੈ ਲਿਆ ਸਿਆਲੇ ਦੀ ਲੰਮੀ ਰਾਤ ਨੇ ਬਹੁਤੀ देर ਉਹਨਾਂ ਦਾ ਸਾਥ ਨਾ ਦਿੱਤਾ ਉਹ ਕਦ ਖਤਮ ਹੋ ਗਈ ਪਤਾ ਹੀ ਨਾ ਲਗਾ ਸੂਰਜ ਦੀਆਂ ਕਿਰਨਾਂ ਨੇ ਜਦ ਕਮਰੇ ਵਿੱਚ ਲਈ ਹਰ ਸ਼ੈ ਨੂੰ ਪ੍ਰਕਾਸ਼ ਮਾਨ ਕਰਨ ਦਾ ਕੰਮ ਆਰੰਭ ਹੈ ਤਾਂ ਸੁਖੀ ਨੇ ਬੋਲੇ ਜਿਹਾ ਸਭ ਰਾਜਨ ਪਿੱਛੇ ਤੱਕ ਦਿਆ ਗਿਆ। ਅੱਜ ਕੀ ਮੁਲਾਕਾਤ ਬਸ ਇਤਨੀ। ਕੁੱਲੂ ਦੀ ਹਸੀਨ ਬਾਦੀ ਨੇ ਉਹਨਾਂ ਦੇ ਹਣੀ ਮੂਨੂ ਹੋਰ ਰਗੀਨ ਬਣਾ ਦਿੱਤਾ। ਪੁੰਤਰ ਪੁੱਜਨਸਾਰ ਜਦ ਸਭ ਰਾਜ ਨੇ ਦੱਸਿਆ ਇਥੋਂ ਮਣੀ ਕਰਨ ਬਹੁਤ ਹੀ ਦੂਰ ਨਹੀਂ ਸਿੱਧੀ ਸੜਕ ਜਾਂਦੀ ਏ। ਕੋਈ 40 ਕਿਲੋਮੀਟਰ ਹੋਵੇਗਾ। ਸੁਖੀ ਨੂੰ ਬਹੁਤ ਚੰਗਾ ਲੱਗਾ। ਤਾਂ ਲੈ ਚੱਲੋ ਨਾ ਉੱਥੇ। ਬਹੁਤ ਨਾ ਸੁਣਿਆ। ਬਾਕੀ ਥਾਮਾ ਤੇ ਬਾਅਦ ਵਿੱਚ ਜਾਵਾਂਗੇ। ਸੇਬਰਾਸ ਬੁਲੇ ਤਥਾ ਅਸੂ ਤੇ ਉਹਨਾ ਮਨਾਈ ਕਰਨ ਲਈ ਚਾਲੇ ਪਾ ਦਿੱਤੇ। ਕੁਲੂ ਮਨਾਲੀ ਅਤੇ ਰੋਤਾੰਗ ਦਰਿਆ ਆਦਿ ਦੇਖਦੇ ਆ ਘੁੰਮਦਿਆਂ ਪੂਰਾ ਮਹੀਨਾ ਬੀਤ ਗਿਆ। ਦੋਹਾਂ ਜੀ ਭਰ ਕੇ ਆਨੰਦ ਮਾਣਿਆ ਤੇ ਵਾਪਸ ਦਿੱਲੀ ਆ ਗਏ। ਪਹਿਲਾ ਸਾਲ ਹਾਸੀ ਖੀੜੇ ਵਿੱਚ ਬੀਤ ਗਿਆ ਤੇ ਜਾਂਦਾ ਹੋਇਆ ਸਵੀਟੀ ਦੇ ਰੂਪ ਵਿੱਚ ਬਹੁਮਿੱਲਾ ਤੋਹਫਾ ਉਹਨਾਂ ਦੀ ਛੋਲੀ ਵਿੱਚ ਪਾ ਗਿਆ। ਸੁਖੀ ਕਦੇ-ਕਦਈ ਪੀਕੇ ਘਰ ਦਾ ਫੇਰਾ ਮਾਰਦੀ ਤੇ ਰਾਜਬਾਬੂ ਨੂੰ ਮਿਲਣ ਲਈ ਵਿਸ਼ੇਸ਼ ਸ਼ਮਾ ਕੱਢ ਹੀ ਲੈਂਦੀ। ਇਸ ਲਈ ਉਹ ਵੀ ਖੁਸ਼ ਨਾ ਸੁਵਰਾਜ ਬੈਂਕ ਮੈਨੇਜਰ ਸੀ ਪੈਸੇ ਪੱਖੋਂ ਹੱਥ ਖੁੱਲਾ ਸੀ ਦੇਖਦੇ ਹੀ ਦੇਖਦੇ ਆ ਬੰਗਲਾ ਬਣ ਗਿਆ ਕਾਰ ਲੈ ਲਈ ਤੇ ਹਰ ਉਹ ਸਮਾਨ ਜਟਾ ਲਿਆ ਗਿਆ ਜੋ ਜ਼ਿੰਦਗੀ ਜਿਮਾਨਣ ਲਈ ਜ਼ਰੂਰੀ ਹੁੰਦਾ ਸਵੀਟੀ ਨੇ ਚੰਗਾ ਕਦ ਕੱਢ ਲਿਆ ਸੀ ਉਹ ਪੜ੍ਹ ਲਿਖ ਕੇ ਇੱਕ ਮਲਟੀ ਨੈਸ਼ਨਲ ਕੰਪਨੀ ਵਿੱਚ ਕਾਰਜਕਾਰੀ ਅਧਿਕਾਰੀ ਬਣ ਗਈ ਸੁੱਖੀ ਘਰ ਵਿੱਚ ਇਕੱਲੀ ਉਕਤਾ ਜਾਂਦੀ ਸੁਵਰਾਜ ਦੀ ਰਜਾ ਮੰਦੀ ਨਾਲ ਉਸ ਰਾਜਬਾਬ ਨੂੰ ਕਹਿ ਕੇ ਆਪਣੇ ਈ ਕਾਲ ਦਾ ਇਲਾਜ ਕਰ ਲੈ ਤੇ ਕਿਸੇ ਕੰਪਨੀ ਵਿੱਚ ਪਾਰਟ ਟਾਈਮ ਜੌਬ ਤੇ ਜਾਣ ਲੱਗ ਪਈ। ਸਵਰਾਜ ਸਵੀਟੀ ਹੁਣ ਵੱਡੀ ਹੋ ਗਈ। ਕੰਮ ਵੀ ਕਰਨ ਜਾਂਦੀ ਹੈ। ਕੋਈ ਚੰਗਾ ਜੇ ਹਮੜਾ ਦੇਖ ਕੇ ਸਿਹਤ ਪੀਲੇ ਕਰਨ ਦੇ ਸੋਚੋ। ਇੱਕ ਦਿਨ ਸੁਖੀ ਨਹੀਂ ਗਈ ਹੈ। ਲੈ ਵੀ ਕਹਿਣ ਵਾਲੀ ਗੱਲ ਹੈ। ਰਾਜਬਾਬ ਨੂੰ ਕਹਿਓ ਇਸ ਮਾਮਲੇ ਵਿੱਚ ਬਹੁਤ ਸੁੱਲਝੇ ਹੋਈ ਹਨ। ਕੋਈ ਨਾ ਕੋਈ ਸਾਗ ਜਰੂਰ ਲੱਭ ਲੈਣਗੇ। ਗੱਲ ਤਾਂ ਤੁਹਾਡੀ ਠੀਕ ਹੈ। ਉਹਨਾਂ ਨੂੰ ਕਹਿੰਨੀ ਆ ਮਸਲਾ ਹੱਲ ਸਮਝੋ। ਪਾਈ ਸਾਹਿਬ ਕੀ ਹੋਇਆ ਸਵੇਰ ਦੀ ਸੈਰ ਵਿੱਚੋਂ ਘਰ ਪਰਤੇ ਇੱਕ ਸੱਜਣ ਨੇ ਨਾਲ ਦੇ ਘਰ ਅੱਗੇ ਆਂਡੀਆਂ ਗਵਾਂਡੀਆਂ ਦੀ ਭੀੜ ਦੇਖ ਸੁਆਵਕ ਹੀ ਪੁੱਛਿਆ ਕੀ ਤੁਹਾਨੂੰ ਨਹੀਂ ਪਤਾ ਨਹੀਂ ਜਦੋਂ ਗਿਆਨ ਸਾਤਾ ਚੁੱਪ ਚਾਂ ਸੀ ਪਰ ਹੁਣ ਇੱਥੇ ਇੰਨੀ ਭੀੜ ਮਿਸਟਰ ਸਵਰਾਸ ਨਹੀਂ ਰਹੇ ਜੀ ਉਹ ਤਾਂ ਚੰਗੇ ਭਲੇ ਸਨ ਅਜੇ ਕੱਲ੍ਹ ਹੀ ਤਾਂ ਮੇਰੀ ਦੁਆ ਸਲਾਮ ਹੋਈ ਸੀ ਤੁਹਾਡੀ ਦੁਆ ਦੁਆ ਸਲਾਮ ਦਿਨੇ ਕਿਸੇ ਸਮੇਂ ਹੋਈ ਹੋਵੇਗੀ ਪਰ ਮੈਂ ਤਾਂ ਰਾਤ ਕੋਈ 11 ਵਜੇ ਇਥੋਂ ਗਿਆ ਸਾਂ ਗੱਲਾਂ ਮਾਰਦਿਆਂ ਸਮੇਂ ਦਾ ਪਤਾ ਹੀ ਨਹੀਂ ਲੱਗਾ ਐਨਾ ਖੁਸ਼ ਉਹਨਾਂ ਨੂੰ ਮੈਂ ਕਦੇ ਨਹੀਂ ਸੀ ਤੱਕਿਆ ਇੱਕ ਵਾਰ ਤਾਂ ਸੁਵਿਟੀ ਦੀ ਕਿਸੇ ਗੱਲ ਤੇ ਉਜੂਰ ਜੂਰ ਦੀ ਹੱਸਣ ਲੱਗ ਪਈ ਹੱਸਦੇ ਹਟੇ ਢਿੱਪੇ ਚ ਵੱਲ ਪੈ ਗਿਆ ਮੈਂ ਖੈਰ ਮਨਾਉਣ ਲੱਗਾ ਰੱਬਾ ਮਿਹਰ ਕਰੇ ਇਹ ਕਿਸੇ ਤਰ੍ਹਾਂ ਇਸੇ ਤਰ੍ਹਾਂ ਹੱਸਦੇ ਰਹਿਣ ਕਿਸੇ ਦੀ ਨਜ਼ਰ ਨਾ ਲੱਗੇ ਇਹਨਾਂ ਨੂੰ ਦੇਰ ਹੋ ਗਈ ਸੀ ਸੁਖੀ ਭੈਣ ਨੇ ਕਿਹਾ ਹੁਣ ਤੁਸੀਂ ਜਾਓ ਇਹ ਵੀ ਕੱਲ ਰਾਤ ਦੇ ਉਨੀਂਦਰੀ ਨੇ ਫਿਰ ਤਾਂ ਇਹਨਾਂ ਨੂੰ ਸੌਣਾ ਚਾਹੀਦਾ ਇਹ ਆਪ ਸੌਣ ਤੇ ਮੈਨੂੰ ਵੀ ਸੌਣ ਦੇਣ ਪਰ ਨਹੀਂ ਉਹਨਾਂ ਤੇ ਇਸ ਗੱਲ ਦਾ ਕੋਈ ਅਸਰ ਹੀ ਨਾ ਹੋਇਆ ਕਹਿਣ ਲੱਗੇ ਲੈ ਐਸੇ ਤਾਂ ਆਪਾਂ ਬਹੁਤ ਗੱਲਾਂ ਕਰਨੀਆਂ ਨੇ ਤੂੰ ਬਹਿ ਜਾ ਇੱਥੇ ਖ਼ਬਰਦਾਰ ਜੇ ਜਾਨ ਦਾ ਨਾਂ ਲਿਆ ਉਹ ਬਹੁਤ ਘੱਟ ਬੋਲਦੇ ਸਨ ਪਰ ਅੱਜ ਪਤਾ ਨਹੀਂ ਕੀ ਗੱਲਾਂ ਕਰਨੀਆਂ ਸੂ ਉਹਨਾਂ ਨੇ ਕਦੇ ਅੱਗੇ ਨਾ ਪਿੱਛੇ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਮਨਾਇਆ ਤੇ ਘਰ ਜਾ ਕੇ ਲੰਮਾ ਪਿਆ ਸਵੇਰੇ ਉੱਠਦਿਆਂ ਹੀ ਮਨਹੂਸ ਕਵਰ ਮਿਲ ਗਈ ਕੀ ਪਤਾ ਸੀ ਆਪਣੇ ਯਾਰ ਨਾਲੇ ਆਖਰੀ ਮਿਲਣੀ ਹੈ ਮੁੜਕਦੇ ਨਹੀਂ ਮਿਲਣਾ ਚੰਗਾ ਹੁੰਦਾ ਉਸ ਦਾ ਕਹਿਣਾ ਮੰਨ ਲੈਂਦਾ ਅੱਗੇ ਕਿਹੜਾ ਜਗਰਾਤੇ ਨਹੀਂ ਕੱਟੇ ਦੱਸਣ ਵਾਲੇ ਸੱਜਣ ਦਾ ਗੱਜ ਭਰ ਗਿਆ ਤੇ ਇਸ ਤੋਂ ਅੱਗੇ ਕੁਝ ਨਾ ਬੋਲ ਸਕਿਆ ਭਲਿਆ ਲੋਕਾ ਇਹੋ ਤਾਂ ਬੰਦੇ ਦੇ ਹੱਥ ਨਹੀਂ ਕੋਲ ਖੁੱਲੋਤੇ ਇੱਕ ਬਜ਼ੁਰਗ ਨੇ ਉਸ ਦੀ ਪਿੱਠ ਬਲੂਸ ਤੇ ਕਿਹਾ ਸਵਰਾਜ ਜੋ ਬਨਰੂਤੇ ਚਲਾ ਗਿਆ ਸੁਖੀ ਨੇ ਖਬਰ ਸੁਣੀ ਤੇ ਅਸਾਇਤ ਕਲਗਾ ਉਸ ਸਦਮੇ ਦੀ ਹਾਲਤ ਵਿੱਚ ਚਲੀ ਗਈ ਪਰ ਉਸ ਦੀਆਂ ਸੁੰਨੀਆਂ ਅੱਖਾਂ ਵਿੱਚੋਂ ਕੋਈ ਹੰਝੂ ਨਾ ਕਿਰਿਆ ਉਹ ਅੜਵੋਲ ਸੀ ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਸ਼ਾਂਤੀ ਸੀ ਇਸ ਦੁਖਦਾਈ ਘੜੀ ਵਿੱਚ ਸਵਰਾਸ ਨਾਲ ਬਿਤਾਇਆ ਇੱਕ ਇੱਕ ਪਲ ਉਸ ਦੇ ਚੀਤੇ ਦੀ ਚੰਗੇਰ ਵਿੱਚੋਂ ਨਿਕਲਦਾ ਕੁਝ ਚਿਰ ਉਸ ਕੋਲ ਬੈੰਦਾ ਤੇ ਅੱਗੇ ਤੁਰ ਜਾਂਦਾ ਜਦ ਕੋਈ ਪਲ ਨੇੜੇ ਨਾ ਬੜਦਾ ਤਾਂ ਉਹ ਆਪਣੇ ਆਲੇ ਦੁਆਲੇ ਝਾਤ ਮਾਰਦੀ ਜਾਨੋਂ ਕੁਝ ਲੱਭੰਦਾ ਜਤਨ ਕਰ ਰਹੀ ਹੋਵੇ ਉਸ ਨੂੰ ਕੁਝ ਦਿਖਾਈ ਨਾ ਦਿੰਦਾ ਥੋੜਾ ਪਰੇਸ਼ਾਨ ਹੁੰਦੀ ਪਰਸ਼ੀਤੀ ਸਹਜ ਅਵਸਥਾ ਵਿੱਚ ਆ ਕੇ ਇੱਕ ਵਾਰ ਫਿਰ ਹੱਡੀ ਹੜਾਈ ਹਸੀਨ ਖਵਾਬਾਂ ਦੀ ਦੁਨੀਆ ਵਿੱਚ ਗੁਆਚ ਜਾਂਦੀ। ਇਹ ਖਵਾਬ ਉਸ ਇੱਕ ਟੋਟਾ ਜੰਨਤ ਦੇਸਨ ਜਿਸ ਵਿੱਚ ਉਹ ਵਿਚਰਦੀ ਸੀ ਆਪਣੇ ਸਵਰਾਸ ਦੀਆਂ ਬਾਹਾਂ ਵਿੱਚ ਬਾਹਾਂ ਪਰ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਕੱਲ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।